ਕੁਝ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ। ਆਪਣਾ ਸਾਰੇ ਡੀਸੀ ਮੈਡਮ ਨੂੰ ਆਰਡਰ ਦਿੱਤੇ ਹੋਏ ਨੇ, ਤੁਹਾਨੂੰ ਕੋਈ ਵੀ ਪੁਲਿਸ ਵਾਲਾ ਕੁਝ ਨਹੀਂ ਕਹੂਗਾ। ਕਿਤੇ ਹੁੱਲੜਬਾਜ਼ੀ ਭੱਜਣ ਲੱਗ ਜਾਓ, ਕੋਈ ਦਿੱਕਤ ਨਹੀਂ ਹੈਗੀ, ਕੁਝ ਨਹੀਂ ਹੁੰਦਾ। ਮੈਂ ਖੜਿਆ ਉਰੇ, ਤੁਹਾਨੂੰ ਕੋਈ ਹੱਥ ਨਹੀਂ ਲਾਊਗਾ, ਮੇਰੀ ਗਾਰੰਟੀ ਆ।
ਭੱਜਦੇ ਨਹੀਂ ਬੇਟਾ, ਭੱਜਦੇ ਨਹੀਂ, ਭੱਜਦੇ ਨਹੀਂ।
ਠੀਕ ਆ, ਵੀ ਕਿਤੇ ਡਰ ਕੇ ਭੱਜਣ ਲੱਗ ਜਾਓ, ਘਬਰਾਉਣ ਵੀ ਪੁਲਿਸ ਸਾਨੂੰ ਚੱਕ ਲੈ ਜੂਗੀ, ਮੈਂ ਬੈਠਾ, ਕਿਸੇ ਨੂੰ ਚੱਕਣ ਨਹੀਂ, ਉਹ ਕੁਝ ਨਹੀਂ ਕਹਿੰਦਾ ਕੋਈ।
ਫੜ ਕੇ ਲੈ ਜਾ ਸਾਨੂੰ, ਅਸੀਂ ਭੱਜਾਂਗੇ, ਕੋਈ ਨਹੀਂ ਭੱਜਦੇ ਅਸੀਂ। ਭੱਜਦੇ।
ਬਹਿ ਜਾਓ, ਬਹਿ ਜਾਓ, ਬਹਿ ਜਾਓ ਸਾਰੇ। ਬਹਿ ਜਾਓ ਯਾਰ, ਆਪਾਂ ਵੀ ਬਹਿ ਜਾਓ। ਆਇਓ ਗਗਨ।
ਬਹਿ ਜਾਓ, ਬਹਿ ਜਾਓ, ਸਾਰੇ ਜਣੇ ਬਹਿ ਜਾਓ ਵੀਰੇ।
ਬਹਿ ਜਾਓ।
ਬਹਿ ਜਾਓ, ਬਹਿ ਜਾਓ। ਜੋ ਕਿ ਉਹਦੇ ਸੋਹਰਾ ਪਰਿਵਾਰ ਵੱਲੋਂ ਹਰਕਤ ਕੀਤੀ ਗਈ ਹੈ, ਉਹਦੇ ਇਨਸਾਫ ਦੇ ਲਈ ਬੈਠੇ ਨੇ।
ਉਹਦੇ ਹੱਕ 'ਚ ਨਾਅਰੇ ਲਾਉਣੇ ਨੇ ਗੁੜੀਆ ਦੇ। ਨਿਸ਼ੂ ਰਾਣੀ ਨੂੰ ਇਨਸਾਫ ਦਿੱਤਾ ਜਾਵੇ।
ਵੀ ਦਿੱਤਾ ਜਾਵੇ।
ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਨਿਸ਼ੂ ਰਾਣੀ ਨੂੰ ਇਨਸਾਫ ਦਿੱਤਾ ਜਾਵੇ। ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਨਿਸ਼ੂ ਰਾਣੀ ਨੂੰ ਇਨਸਾਫ ਦਿੱਤਾ ਜਾਵੇ। ਇਹ ਭਰੂਣ ਹੱਤਿਆ ਨੂੰ, ਇਹਨਾਂ ਨੂੰ ਕੁੜੀਆਂ ਦੀਆਂ ਹੱਤਿਆਵਾਂ ਨੂੰ ਰੋਕਿਆ ਜਾਵੇ। ਨਿਸ਼ੂ ਰਾਣੀ ਨੂੰ ਇਨਸਾਫ ਦਿੱਤਾ ਜਾਵੇ। ਸਾਰੇ ਦੋਸ਼ੀ ਫੜੇ ਜਾਣ। ਸਾਰੇ ਦੋਸ਼ੀ ਫੜੇ ਜਾਣ। ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਨਿਸ਼ੂ ਰਾਣੀ ਨੂੰ ਇਨਸਾਫ ਦਿੱਤਾ ਜਾਵੇ। ਪਾਤੜਾਂ ਦਾ ਐਸਐਚਓ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪਾਤੜਾਂ ਦਾ ਐਸਐਚਓ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪਾਤੜਾਂ ਦਾ ਐਸਐਚਓ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਡਬਲ ਮਰਡਰ ਕੇਸ ਦੀ ਸਜ਼ਾ ਦੋਸ਼ੀਆਂ ਨੂੰ ਦਿੱਤੀ ਜਾਵੇ। ਦਿੱਤੀ ਜਾਵੇ, ਦਿੱਤੀ ਜਾਵੇ। ਡਬਲ ਮਰਡਰ ਕੇਸ ਦੀ ਸਜ਼ਾ ਦੋਸ਼ੀਆਂ ਨੂੰ ਦਿੱਤੀ ਜਾਵੇ। ਦਿੱਤੀ ਜਾਵੇ, ਦਿੱਤੀ ਜਾਵੇ। ਦਿੱਤੀ ਜਾਵੇ, ਦਿੱਤੀ ਜਾਵੇ।
ਦਿੱਤੀ ਜਾਵੇ, ਦਿੱਤੀ ਜਾਵੇ।
ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨਿਸ਼ੂ ਰਾਣੀ ਦੇ ਦੋਸ਼ੀਆਂ
ਨਾਲੇ ਕਿਉਂ ਆਉਣਾ ਪੈਂਦਾ? ਔਰ ਮੈਨੂੰ ਉਮੀਦ ਹੈ ਕਿ ਮਾਨਯੋਗ ਐਸਐਸਪੀ ਸਾਹਿਬ ਜਿਹੜੀ ਸਾਡੀ ਆਵਾਜ਼ ਆ, ਸਮੂਹ ਨਗਰ ਦੀ, ਦੁੱਧੜ ਦੀ, ਪਰਿਵਾਰ ਦੀ, ਪੀੜਤ ਪਰਿਵਾਰ ਦੀ ਤੇ ਜਥੇਬੰਦੀ ਦੀ ਆਵਾਜ਼ ਆ ਕਿ ਉਹਦੇ ਧਾਰਾ ਦੇ ਵਿੱਚ ਵਾਧਾ ਕੀਤਾ ਜਾਵੇ ਤੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ ਤਾਂ ਜੋ ਕੋਈ ਹੋਰ ਨਿਸ਼ੂ ਦਾ ਕਤਲ ਨਾ ਹੋ ਸਕੇ।
ਬਿਲਕੁਲ, ਬਿਲਕੁਲ ਜੀ। ਜਦੋਂ ਇਸ ਤਰ੍ਹਾਂ ਸਰਪੰਚ ਸਾਹਿਬ, ਤੁਹਾਡਾ ਨਾਮ ਕੀ ਹੈ?
ਜਸਵੀਰ ਸਰਪੰਚ।
ਅੱਛਾ, ਕਿੱਥੇ ਦੇ ਸਰਪੰਚ?
ਦੁੱਧੜ ਪਿੰਡ ਦੇ ਸਰਪੰਚ।
ਠੀਕ ਹੈ, ਅੱਜ ਜਿਹੜੀ ਦੁੱਧੜ ਦੀ ਬੱਚੀ ਦੇ ਨਾਲ, ਜਿਹਦੀ ਤੁਸੀਂ ਫੋਟੋ ਹੱਥ ਦੇ ਵਿੱਚ ਲਿੱਤੀ ਹੈ, ਉਸ ਦੇ ਨਾਲ ਐਡਾ ਜ਼ੁਲਮ ਹੋਇਆ ਤੇ ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ, ਮੰਗ ਕੀ ਕਰਦੇ ਹੋ?
ਮੰਗ ਤਾਂ ਪ੍ਰਸ਼ਾਸਨ ਤੋਂ ਇਹੀ ਹੈ ਜੀ, ਜਿਹੜੀਆਂ ਬਣਦੀਆਂ ਧਾਰਾਵਾਂ ਨੇ ਉਹ ਲਾਈਆਂ ਨੇ। ਸਾਨੂੰ ਗੁੰਮਰਾਹ ਕਰਕੇ ਕੁੜੀ ਦਾ ਸੰਸਕਾਰ ਕਰਾਤਾ।
ਸਾਨੂੰ ਕੋਈ ਐ ਨਹੀਂ ਦੱਸਿਆ। ਪਹਿਲਾਂ ਸਾਡੀਆਂ ਧਾਰਾਵਾਂ ਹੋਰ ਸੀ, ਬਾਅਦ ਚ ਉਹਨਾਂ ਨੇ ਚੇਂਜ ਕਰਤੀਆਂ। ਉੱਥੇ ਜਿਸ ਦਿਨ ਅਸੀਂ ਗਏ ਆ, ਕੁੜੀ ਦਾ ਕਤਲ ਹੋਇਆ, ਉਸ ਦਿਨ ਕੋਈ ਵੀ ਐਵੀਡੈਂਸ ਨਹੀਂ ਹੈਗਾ ਸੀ ਜਿਹੜੇ ਉਹ ਹੁਣ ਸ਼ੋਅ ਕਰ ਰਹੇ ਨੇ। ਮਤਲਬ ਉੱਥੇ ਕੋਈ ਬੈੱਡ ਤੇ ਟੇਬਲ ਨਹੀਂ ਸੀ, ਕੋਈ ਫਾਂਸੀ ਵਾਲੀ ਚੁੰਨੀ ਨਹੀਂ ਸੀ, ਕੋਈ ਮਤਲਬ ਇਹੋ ਜਿਹਾ ਕੋਈ ਵੀ ਐਵੀਡੈਂਸ ਨਹੀਂ ਜਿਹਦੇ ਨਾਲ ਐ ਹੋਵੇ ਵੀ ਉਹਨੇ ਕੁੜੀ ਨੇ ਆਪ ਫਾਂਸੀ ਲਈ ਆ। ਇਹਨਾਂ ਨੇ ਸਾਰੇ ਉਰਦ ਪੁਰਦ ਕਰਤੇ ਸੀ, ਕੁੜੀ ਨੂੰ ਨਮਾ ਕੇ ਕੱਪੜੇ ਵੀ ਚੇਂਜ ਕਰਤੇ ਸੀ। ਇਦੂੰ ਜ਼ਿਆਦਾ ਤਾਂ ਕੁਝ ਹੋ ਨਹੀਂ ਸਕਦਾ। ਫਿਰ 10, 15, 20 ਮਿੰਟ ਪਹਿਲਾਂ ਸਾਡੇ ਨਾਲ ਕੁੜੀ ਦੀ ਗੱਲ ਹੋਈ ਆ। ਕੁੜੀ ਕਹਿੰਦੀ ਵੀ ਤੁਸੀਂ ਆ ਜਾਓ, ਮੈਂ ਤੁਹਾਡੇ ਨਾਲ ਜੋਗੇ ਠੰਡੇ ਮੰਗਾਉਣੀ ਆ, ਤੁਸੀਂ ਮੇਰੇ ਨੂੰ ਘਰਾਂ ਲੈ ਜਿਓ। 20 ਮਿੰਟਾਂ ਬਾਅਦ ਸਾਨੂੰ ਥਰਡ ਪਰਸਨ ਦਾ ਫੋਨ ਆਉਂਦਾ ਵੀ ਕੁੜੀ ਦਾ ਕਤਲ ਹੋ ਚੁੱਕਾ। ਸਾਨੂੰ ਇਹਨਾਂ ਨੇ ਫੋਨ ਨਹੀਂ ਕਰਿਆ ਦੀ ਮੰਗ ਕਰ। ਅਸੀਂ ਸਾਡੇ ਕੋਈ ਧਾਰਾਵਾਂ ਨਹੀਂ ਸਾਨੂੰ ਵੱਧ ਚਾਹੀਦੀਆਂ, ਕੁਝ ਨਹੀਂ ਚਾਹੀਦਾ। ਤੁਸੀਂ ਐਂ ਦੇਖ ਲਓ ਵੀ ਇਹ ਇੱਕ ਮਰਡਰ ਨਹੀਂ ਹੈਗਾ, ਡਬਲ ਮਰਡਰ ਆ। ਡਬਲ ਮਰਡਰ ਦੇ ਵਿੱਚ ਤੁਸੀਂ ਕੀ ਚਾਹੁੰਦੇ ਹੋ? ਆਪਣੀਆਂ ਧੀਆਂ ਭੈਣਾਂ ਕਦੋਂ ਕੁ ਤੱਕ ਮਰਦੀਆਂ ਰਹਿਣਗੀਆਂ? ਅੱਜ ਉਹਨਾਂ ਨਾਲ ਹੋਇਆ, ਕੱਲ੍ਹ ਨੂੰ ਆਪਣੇ ਨਾਲ। ਇਹ ਦੋਸ਼ੀ ਬਾਅਦ ਚੋਂ ਮਿੰਟ 'ਚ ਥੋੜੀ ਛੋਟੀ ਧਾਰਾਵਾਂ ਲੱਗੀ, ਇਹਨਾਂ ਨੇ ਜ਼ਮਾਨਤ ਕਰਾ ਲੈਣੀ ਆ। ਇਹਨਾਂ ਨੂੰ ਤਾਂ ਕੋਈ ਸਜ਼ਾ ਨਹੀਂ ਮਿਲੀ। ਇਸ ਕਰਕੇ ਸਾਡੀ ਤਾਂ ਮੰਗ ਫਾਂਸੀ ਦੀ ਹੋਆ, ਹੋਰ ਅਸੀਂ ਇਹ ਤੋਂ ਕੋਈ ਡਿਮਾਂਡ ਨਹੀਂ ਕਰਦੇ।
ਜੀ।
ਸਾਡੀ ਤਾਂ ਇੱਕੋ ਮੰਗ ਆ।
ਜੀ, ਸੋ ਤੁਸੀਂ ਦੇਖਿਆ ਹੈ ਕਿ ਮਾਫੀ ਦੀ ਗੱਲ ਨਹੀਂ ਹੈ।
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਫਾਂਸੀ ਦਿਓ, ਫਾਂਸੀ ਦਿਓ।
ਸਰ ਗੁਰਧਿਆਨ ਜੀ, ਕੀ ਮਸਲਾ ਹੈਗਾ ਅੱਜ ਜਿਹੜਾ ਤੁਸੀਂ ਇਹ ਕਰ ਰਹੇ ਹੋਗੇ?
ਇਹ ਮਸਲਾ ਜੀ, ਦੁੱਧੜ ਪਿੰਡ ਦੀ ਸਾਡੀ ਬੱਚੀ ਜੋ ਹਮਚੜੀ ਵਿਆਹੀ ਹੋਈ ਸੀ, ਲਗਭਗ 1 ਸਾਲ ਪਹਿਲਾਂ ਵਿਆਹੀ ਸੀ, ਉਹਦਾ ਬਹੁਤ ਪਰਿਵਾਰ ਵੱਲੋਂ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਮੰਦਭਾਗੀ ਗੱਲ ਇਹ ਵੱਡੀ ਆ ਕਿ ਉਹ ਸਾਡੀ ਬੇਟੀ ਨੇ ਥੋੜ੍ਹੇ ਦਿਨਾਂ ਦੇ ਵਿੱਚ ਹੀ ਇੱਕ ਬੱਚੇ ਨੂੰ ਜਨਮ ਦੇਣਾ ਸੀ, ਜਿਹੜਾ ਦੁਨੀਆ 'ਚ ਆਉਣ ਤੋਂ ਪਹਿਲਾਂ ਹੀ ਪੇਟ ਦੇ ਵਿੱਚ ਉਹਦੇ ਨਾਲ ਹੀ ਚਲਾ ਗਿਆ। ਇਹ ਘਟਨਾ ਕਾਰਨ ਜੋ ਸਾਨੂੰ ਪਤਾ ਲੱਗੇ, ਪੁਲਿਸ ਨੇ ਮਾਮੂਲੀ ਧਾਰਾ ਲਾਈਆਂ ਨੇ। ਸਾਡੀ ਡਿਮਾਂਡ ਆ ਸਾਰੇ ਇਲਾਕੇ ਜਾਂ ਦੁੱਧੜ ਸਰਪੰਚ ਦੀ, ਬਾਕੀ ਇਲਾਕੇ।
20-25 ਘੰਟੇ, ਸਾਲ ਪਹਿਲਾਂ ਹੀ ਵਿਆਹ ਹੋਇਆ, 25 ਘੰਟੇ ਡਿਲੀਵਰੀ ਨੂੰ ਰਹਿੰਦੇ ਸੀ। ਉਹਨਾਂ ਵੱਲੋਂ ਸਾਨੂੰ, ਅਸੀਂ 20 ਮਿੰਟ ਪਹਿਲਾਂ ਕੁੜੀ ਨਾਲ ਗੱਲ ਕਰੀ ਆ ਵੀ ਅਸੀਂ ਤੁਹਾਡੇ ਲਵੇ ਪਹੁੰਚ ਰਹੇ ਹਾਂ। ਕੁੜੀ ਨੇ ਸਾਨੂੰ ਇਹ ਵੀ ਗੱਲ ਕਹੀ ਆ ਵੀ ਮੈਂ ਤੁਹਾਡੇ ਜੋਗੇ ਠੰਡੇ ਮੰਗਾ ਲਾਂ। ਉਸ ਤੋਂ 15 ਮਿੰਟ ਬਾਅਦ ਸਾਨੂੰ ਕਿਸੇ ਥਰਡ ਪਰਸਨ ਦਾ ਫੋਨ ਆਉਂਦਾ ਕਿ ਤੁਹਾਡੀ ਕੁੜੀ ਦਾ ਕਤਲ ਕਰ ਦਿੱਤਾ। ਜੋ ਬਣਦੀ ਕਾਰਵਾਈ ਸੀ ਪੁਲਿਸ ਨੇ ਨਹੀਂ ਕੀਤੀ, ਛੋਟੀਆਂ ਧਾਰਾਵਾਂ ਲਾਈਆਂ ਗਈਆਂ ਨੇ।
ਉਹਨਾਂ ਨੇ ਸਾਨੂੰ ਜ਼ਾਹਿਰ ਕੀਤਾ ਵੀ ਇਹਨੇ ਕੁੜੀ ਨੇ ਫਾਹਾ ਲਿਆ, ਬਲਕਿ ਫਾਹਾ ਲੈਣ ਵਾਸਤੇ ਜੋ ਉੱਥੇ ਦੇ ਸਬੂਤ ਸੀ ਉਹ ਕੋਈ ਵੀ ਨਹੀਂ ਸੀ। ਨਾ ਤਾਂ ਉੱਥੇ ਸਟੂਲ ਸੀ, ਕਿਉਂਕਿ ਪੱਖੇ ਤੇ ਜਦੋਂ ਆਪਾਂ ਫਾਂਸੀ ਲੈਂਦੇ, ਇੱਕ ਤਾਂ ਪ੍ਰੈਗਨੈਂਟ ਸੀ ਉਹ, ਫਾਂਸੀ ਲੈਣ ਵਾਸਤੇ ਵੀ ਸਟੂਲ ਲੱਗਦਾ, ਉਹ ਨਹੀਂ ਸੀ ਉੱਥੇ।
ਉਹ ਲਮਕ ਰਹੀ ਸੀ ਉੱਥੇ?
ਨਹੀਂ, ਲਮਕ ਰਹੀ ਸਾਡੇ ਆਉਣ ਤੋਂ ਪਹਿਲਾਂ ਹੀ ਉਹਨੂੰ ਉਤਾਰ ਲਿੱਤਾ ਗਿਆ।
ਪੁਲਿਸ ਨੂੰ ਨਹੀਂ ਪੁੱਛਿਆ?
ਪੁਲਿਸ ਨੂੰ
ਜਦੋਂ ਤੱਕ ਪਰਿਵਾਰ ਨਹੀਂ ਪਹੁੰਚਦਾ, ਉਦੋਂ ਤੱਕ ਨਹੀਂ।
ਪੁਲਿਸ ਨੇ ਸਾਨੂੰ ਗੁੰਮਰਾਹ ਕਰਕੇ ਕੁੜੀ ਦਾ ਸੰਸਕਾਰ ਕਰਵਾਤਾ, ਠੀਕ ਹੈ। ਦੋਸ਼ੀਆਂ ਨੂੰ ਕਿਹਾ ਵੀ ਸਾਨੂੰ 302 ਬਣਦੀ ਧਾਰਾ ਲਾਈ ਜਾਓ, ਪਰ ਉਹਨਾਂ ਨੇ ਧਾਰਾਵਾਂ 'ਚ ਵੀ ਘਾਟਾ ਕਰਿਆ ਤੇ ਸਾਤੋਂ ਦੇਹ ਦਾ ਸੰਸਕਾਰ ਕਰਵਾਤਾ। ਹੁਣ ਜਦੋਂ ਅਸੀਂ ਨੇ ਪਤਾ ਕਰਿਆ ਤਾਂ ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਧਾਰਾਵਾਂ ਲਾਈਆਂ ਨੇ, ਜਿਹੜੀਆਂ ਸਾਨੂੰ ਮਨਜ਼ੂਰ ਨਹੀਂ ਹੈਗੀਆਂ।
ਐਸਐਚਓ ਪਾਤੜਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਸਐਚਓ ਪਾਤੜਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਸਐਚਓ ਪਾਤੜਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਸਐਚਓ ਪਾਤੜਾਂ ਮੁਰਦਾਬਾਦ!
ਏਐਸਆਈ ਚਰਨਜੀਤ ਪਾਤੜਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੱਚੀ ਨੂੰ ਇਨਸਾਫ ਦਿਓ! ਇਨਸਾਫ ਦਿਓ, ਇਨਸਾਫ ਦਿਓ! ਨਿਸ਼ਾ ਨੂੰ ਇਨਸਾਫ ਦਿਓ! ਇਨਸਾਫ ਦਿਓ, ਇਨਸਾਫ ਦਿਓ! ਬੱਚੀ ਨੂੰ ਇਨਸਾਫ ਦਿਓ! ਇਨਸਾਫ ਦਿਓ, ਇਨਸਾਫ ਦਿਓ! ਨਿਸ਼ਾ ਨੂੰ ਇਨਸਾਫ ਦਿਓ!
ਨਿਸ਼ੂ ਬੱਚੀ ਨੂੰ ਇਨਸਾਫ ਦਿਵਾਉਣ ਲਈ ਹਰ ਕਦਮ ਚੱਕਣਗੀਆਂ ਔਰ ਆਉਣ ਵਾਲੇ ਸਮੇਂ 'ਚ ਜੋ ਪੰਚਾਇਤ ਦਾ ਹੁਕਮ ਹੋਊਗਾ, ਜਿਹੜਾ ਬੱਸ ਸਟੈਂਡ ਆ ਪਟਿਆਲੇ ਦਾ, ਅਣਮਿੱਥੇ ਸਮੇਂ ਲਈ ਬੰਦ ਕਰਾਂਗੇ। ਇਹ ਪ੍ਰਸ਼ਾਸਨ ਨੋਟ ਕਰ ਲੇ, ਇੰਟੈਲੀਜੈਂਸ ਨੋਟ ਕਰ ਲੇ। ਜਦੋਂ ਤੱਕ ਐਸਐਚਓ ਨੂੰ ਸਸਪੈਂਡ ਨਹੀਂ ਕਰਦੇ ਤੇ ਜਿਹੜਾ ਚਰਨਜੀਤ ਏਐਸਆਈ ਆ, ਜਿਹਨੇ ਉਹ ਵੀ ਕਤਲ ਕੀਤਾ ਉਹਨੇ ਵੀ, ਕਿਉਂਕਿ ਦੋਸ਼ੀਆਂ ਨੂੰ ਬਚਾਉਣਾ ਵੀ ਇੱਕ ਕਤਲ ਕਰਨਾ ਹੁੰਦਾ ਹੈ, ਉਹਨੂੰ ਸਸਪੈਂਡ ਕਰੇ ਤੇ ਜਿਹੜਾ ਕਤਲ ਕਰਿਆ ਜਿਨ੍ਹਾਂ ਨੇ, ਉਹਨਾਂ ਨੂੰ ਸਖਤ ਸਜ਼ਾ ਤੇ ਜਿਹੜੀ ਬੱਚੀ ਆ ਪੇਟ ਦੇ ਵਿੱਚ ਮਾਰੀ ਗਈ ਆ, ਜਿਹਨੇ ਦੁਨੀਆ ਦੇਖਣੀ ਸੀ ਬੱਚੇ ਨੇ, ਉਹਦੀ ਜਿਹੜੀ ਧਾਰਾ ਦੇ ਵਿੱਚ 302 ਦਾ ਵਾਧਾ ਕਰੇ। ਇਸ ਕਰਕੇ ਸਰਪੰਚ ਸਾਹਿਬ, ਪ੍ਰਸ਼ਾਸਨ ਉਹਦੇ ਤੇ ਵੀ ਸਖਤ ਕਾਰਵਾਈ ਹੋਵੇ, ਇਹ ਪਰਿਵਾਰ ਦੀ ਮੰਗ ਹੈ। ਸੋ
ਅਸੀਂ ਵਾਰ-ਵਾਰ ਕਹਿੰਦੇ ਆ ਵੀ ਇਹ ਚਿੱਟੇ ਕੱਪੜੇ ਨਹੀਂ, ਇਹ ਸਾਡੇ ਲਹੂ ਨਾਲ ਲਿਬੜੇ ਹੋਏ ਕੱਪੜੇ ਨੇ। ਹੱਥ ਬੰਨ੍ਹ ਕੇ ਬੇਨਤੀ ਆ, ਪ੍ਰਸ਼ਾਸਨ ਸਾਡੀ ਗੱਲ ਸੁਣੇ, ਨਹੀਂ ਅਸੀਂ ਆਲਾ ਦੁਆਲਾ ਸਭ ਜਾਮ ਕਰਾਂਗੇ, ਉੱਥੇ ਤੱਕ ਜਾਵਾਂਗੇ ਜਿੱਥੇ ਤੱਕ ਸਾਡਾ ਜ਼ੋਰ ਚੱਲੂਗਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ।